NEET ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਅੱਜ ਤੋਂ ਹੋਣ ਜਾ ਰਹੀ ਹੈ, ਜੋ ਕਿ ਦੇਸ਼ ਭਰ ਦੇ ਵੱਖ-ਵੱਖ ਪ੍ਰੀਖਿਆ ਕੇਂਦਰਾਂ ਵਿੱਚ ਦੁਪਹਿਰ ਦੋ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਹੋਵੇਗੀ। ਇਸ ਸਾਲ ਐਨਟੀਏ ਨੇ NEET UG ਦੇ ਪੇਪਰ ਪੈਟਰਨ ਵਿੱਚ ਸੋਧ ਕੀਤੀ ਹੈ, ਜਿਸ ਵਿੱਚ ਵਿਕਲਪਿਕ ਪ੍ਰਸ਼ਨ ਹੁਣ ਬੀ ਭਾਗ ਵਿੱਚ ਨਹੀਂ ਆਉਣਗੇ। ਇਹਨਾਂ ਨੂੰ ਐਨਟੀਏ ਦੁਆਰਾ ਹਟਾ ਦਿੱਤਾ ਗਿਆ ਹੈ। ਜੇ ਗੱਲ ਕਰੀਏ ਹੁਸ਼ਿਆਰਪੁਰ ਜ਼ਿਲ੍ਹੇ ਦੀ, ਤਾਂ ਇੱਥੇ ਵੀ ਵੱਖ-ਵੱਖ ਥਾਵਾਂ ਤੇ ਨੀਟ ਦੀ ਪ੍ਰੀਖਿਆ ਲਈ ਜਾ ਰਹੀ ਹੈ। ਰੇਲਵੇ ਮੰਡੀ ਹੁਸ਼ਿਆਰਪੁਰ ਵਿਖੇ ਚਾਰ ਸੌ ਅੱਸੀ ਦੇ ਕਰੀਬ ਵਿਦਿਆਰਥੀ ਨੀਟ ਦੀ ਪ੍ਰੀਖਿਆ ਦੇ ਰਹੇ ਹਨ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਐਸਐਚਓ ਥਾਣਾ ਮਾਡਲ ਟਾਊਨ ਗੁਰਸਾਹਿਬ ਸਿੰਘ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਇਸ ਪ੍ਰੀਖਿਆ ਸੰਬੰਧੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਧਰ ਬੱਚਿਆਂ ਵਿੱਚ ਪ੍ਰੀਖਿਆ ਨੂੰ ਲੈ ਕੇ ਭਾਰੀ ਉਤਸ਼ਾਹ ਨਜ਼ਰ ਆਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇੰਤਜ਼ਾਮ ਕੀਤੇ ਪੇਪਰ?
ਸਰ, ਪੂਰੇ ਇੰਤਜ਼ਾਮ ਹੈ ਜੀ। ਨੀਟ ਦਾ ਐਗਜ਼ਾਮ ਹੈ ਇੱਥੇ ਅੱਜ ਤੇ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਨੇ ਇੱਥੇ ਵਧੀਆ ਤਰੀਕੇ ਨਾਲ।
ਕਿ- ਲਗਭਗ ਕਿੰਨੇ ਕੁ ਬੱਚਿਆਂ ਦੀ ਆਸ ਹੈ ਕਿ ਇੱਥੇ ਪੇਪਰ ਦੇਣ ਆਏ ਨੇ?
ਚਾਰ ਸੌ ਅੱਸੀ ਬੱਚੇ ਨੇ ਜੀ ਜਿਹੜੇ ਇੱਥੇ ਐਗਜ਼ਾਮ ਦੇ ਰਹੇ ਨੇ।
ਤੇ ਪੁਲਿਸ ਅ, ਵੱਲੋਂ ਪੂਰਾ ਪੁਖਤਾ ਇੰਤਜ਼ਾਮ ਕੀਤੇ, ਬੱਚਿਆਂ ਲਈ ਪੂਰੀ ਚੈਕਿੰਗ ਕੀਤੀ ਜਾ ਰਹੀ?
ਹਾਂਜੀ, ਬਿਲਕੁਲ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੜਬੜ ਨਹੀਂ ਹੋਣ ਦਿੱਤੀ ਜਾਏਗੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਪੇਪਰ ਹੈਗਾ?
ਦੋ ਤੋਂ ਪੰਜ ਵਜੇ ਤੱਕ ਜੀ।